ਉਹ ਮੇਰੇ ਕੋਲ ਵੀ ਹਲਕਾਰ ਰਹੀ ਅੰਨੀ ਸੋਹ ਦੀ ਕੀਮਤ ਮੈਂ ਸਮਝਣ ਡਿਆ ਦੋਸਤ ਅਸੀਂ ਬਾਤ ਮੈਂਦ ਕੀਤੀ ਹੁੰਦੀ ਹੈ ਤੁਸੀਂ ਬੜੇ ਸਾਲ ਲਾਏ ਹੁੰਦੇ ਨੇ ਤੁਹਾਡੇ ਹੱਥੋਂ ਇੱਕਦਮ ਕੋਈ ਚੀਜ਼ ਨਿਕਲ ਜਾਂਦੀ ਹੈ ਨਾ ਉਦੋਂ ਸਾਨੂੰ ਸਮਝ ਕੁਝ ਨਹੀਂ ਲੱਗਦੀ ਸਾਡੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਪ੍ਰਕਾਰੇ ਕੈਸੀ ਚੀਜ਼ ਹੈ ਕਿ ਹਰੇਕ ਇਨਸਾਨ ਜਿਹੜਾ ਹੈ ਨਾ ਉਹ ਆਪਣੀ ਛੱਤ ਲਈ ਮਿਹਨਤ ਕਰਦਾ ਹੈ ਕਿ ਮੈਂ ਸੈਕਿਓਰ ਰਵਾਂ ਜ਼ਿੰਦਗੀ ਦੇ ਵਿੱਚ ਮੇਰੇ ਕੋਲ ਆਪਣੀ ਛੱਤ ਹੋਵੇ ਮੈਂ ਕੁੜੀਆਂ ਮੈਂ ਮਿਹਨਤ ਕਰ ਰਹੀਆਂ ਆਪਣੇ ਲਈ ਕਿ ਮੈਂ ਵੀ ਆਪਣੇ ਕਰਦ ਨੂੰ ਉਹ ਚੀਜ਼ ਦੇ ਸਕਾਂ ਪਰ ਇਹ ਚੀਜ਼ ਐਦਮਸੂਸ ਹੋਈ ਕਿ ਇਨਸਾਲ ਜਿਵੇਂ ਉਹ ਕਹਿ ਰਹੇ ਕਿ 9 ਸਾਲ ਮਿਹਨਤ ਕੀਤੀ ਮਿਹਨਤ ਕਰਨ ਤੋਂ ਬਾਅਦ ਜੇ ਉਹਨਾਂ ਨੇ ਕੁਝ ਖੜਾ ਕੀਤਾ ਦੋ ਇੱਕਦਮ ਜੇ ਪਾਣੀ 'ਚ ਬਹਿ ਗਿਆ ਨਾ ਤੇ ਉਹ ਇਹੋ ਜਦੋਂ ਉਹਨਾਂ ਨੇ ਕਿਹਾ ਬੰਨ ਟੁੱਟ ਗਿਆ ਮੈਂ ਭੱਜ ਗਿਆ ਟਰੈਕਟਰ ਨਿਕਲਿਆ ਗੱਡੀ ਨਿਕਲੀ ਆ ਤੇ ਜਾਂ ਬਸ ਡੰਗਰ ਨਿਕਲਿਆ ਹੋਰ ਕੁਝ ਨਹੀਂ ਨਿਕਲਿਆ ਇੰਨੀ ਇਜਾਜ਼ਤ ਨਹੀਂ ਹੋਈ ਪਈ ਇੱਕ ਚਮਚਾ ਹੀ ਕੱਢ ਲਈ ਹੈ ਉਹਨ ਸਾਰਾ ਸਮਾਨ ਤੁਹਾਡਾ ਰੁੜ ਗਿਆ ਕੱਢਣ ਦਾ ਟਾਈਮ ਹੀ ਨਹੀਂ ਮਿਲਿਆ ਵੀਰ ਜੀ ਕੱਪੜ ਰੁੜ ਗਿਆ ਸਾਰਾ ਕੁਝ ਹਾਂ ਫਰਿੱਜਾਂ ਲੱਗੀਆਂ ਨੇ ਪੇਟੀਆਂ ਇੱਧਰ ਲੱਗੀਆਂ ਆ ਉੱਪਰ ਚੜ੍ਹਿਆ ਨਹੀਂ ਜਾ ਰਿਹਾ 골ਡ ਨਹੀਂ ਨਿਕਲਿਆ 10 ਰੁਪਏ ਨਹੀਂ ਨਿਕਲੇ ਇਹਦੇ ਅੰਦਰੋਂ ਉਹਨਾਂ ਵੀ ਸਰਦਾਰ ਬੰਦਾ ਯਾਰ ਮੈਂ ਫੌਜੀਆ ਦੇ ਪੈਰੀ ਪੈ ਗਿਆ ਬਿਹਾਰੀਆਂ ਦੇ ਪੈਰੀ ਪਿਆ ਮੈਂ ਮੈਂ ਮੇਰੇ ਡਾਕੂਮੈਂਟ ਜਰੂਰੀ ਕੱਢ ਦੋ ਆ ਤਨ ਤੇ ਕਪੜਾ ਰਹਿ ਗਿਆ ਬਸ ਇਹ ਤਾਂ ਫੇਰ ਰੁੜ ਗਿਆ ਇਹ ਬਣਾ ਕੇ ਰੁੜ ਗਿਆ ਜੇ ਰੱਬ ਨਾ ਕਰੇ ਸਾਡੇ ਨਾਲ ਅਜਿਹਾ ਹੋਵੇ ਫਿਰ ਸਾਡੇ ਤਾਂ ਹੌਸਲੇ ਚੱਕਣਾ ਚੂਰ ਹੋ ਜਾਣਗੇ ਕਿਸ ਦੀ ਨਜ਼ਰ ਲੱਗੀ ਪੰਜਾਬ ਨੂੰ ਇਹਦੀ ਨਜ਼ਰ ਉਤਾਰੋ ਵਾਰ ਕੇ ਕੋੜੀਆਂ ਮਿਰਚਾਂ ਦੇ ਸਿਰ ਤੋਂ ਵਾਰੋ ਇਸ ਵਕਤ ਅਸੀਂ ਰਾਵੀ ਦੇ ਉਸ ਇਲਾਕੇ ਤੇ ਆਂ ਜਿਸ ਤੇ ਰਾਵੀ ਨੇ ਬਹੁਤ ਮਾਰ ਕੀਤੀ ਕੋਨੇਵਾਲ ਪਿੰਡ ਮੈਂ ਆਪੇ ਕੋਠੀ ਦੇਖ ਸਕਦੇ ਹਾਂ तकरीबन 1.5 ਕਰੋੜ ਦੀ ਕੋਠੀ ਔਰ 15-20 ਫੁੱਟ ਪਾਣੀ ਇਸ ਨੂੰ ਮਾਰ ਕੀਤਾ ਪਹਿਲਾ ਇੱਕ ਘਰ ਸੀ ਔਰ ਇਸ ਥਾਂ ਤੇ ਇਸੇ ਥਾਂ ਤੇ ਨਹੀਂ ਪੂਰੇ ਪੰਜਾਬ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਕਲਾਕਾਰ ਜਾ ਰਹੇ ਪਰਿਵਾਰਾਂ ਨੂੰ ਮਿਲ ਰਹੇ ਨੇ ਕਿਉਂਕਿ ਜੇ ਸਾਨੂੰ ਸੇਵਾ ਗੁਰਤੀ ਚ ਨਾ ਮਿਲਦੀ ਤਾਂ ਅੱਜ ਸਾਡਾ ਪੰਜਾਬ ਰੋਲ ਜਾਣਾ ਸੀ ਅਸੀਂ ਭੁੱਖੇ ਮਰਨਾ ਸੀ ਪਰ ਇਸ ਕੰਡੇ ਤੱਕ ਵੀ ਸੇਵਾ ਪਹੁੰਚ ਰਹੀ ਹੈ ਮੈਡਮ ਸੁਨੰਦਾ ਸ਼ਰਮਾ ਵੀ ਪਹੁੰਚੇ ਨੇ ਇਹ ਪਰਿਵਾਰਕ ਇਸ 22 ਦੀ ਕੋਠੀ ਸੀ ਬਾਈ ਕੀ ਨਾਮ ਹੈ ਤੁਹਾਡਾ ਅਜੀਤਪਾਲ ਸਿੰਘ ਬਾਈ ਜੀ ਇਹ ਕਿਸ ਵੇਲੇ ਬੰਨ ਟੁੱਟਿਆ ਜਦੋਂ ਇਹ ਪੂਰਾ ਬਹਾਵ ਤੇਜ਼ੀ ਦੇ ਨਾਲ ਇਸ ਘਰ ਨੂੰ ਤੁਹਾਡੇ ਨੂੰ ਮਾਰ ਕਰਦਾ ਸੀ ਇਹ ਭਾਜੀ 6:45 ਮਿੰਟ ਤੇ ਟੁੱਟਿਆ ਸਵੇਰੇ ਟੁੱਟਿਆ ਸੀ ਤੇ ਭਾਜੀ ਮੈਂ ਆਪ ਸੇਵਾ ਕਰਨ ਦੇ ਬੋਰੀਆਂ ਲੈ ਕੇ ਇੱਥੇ ਤੇ ਬਾਅਦ ਚੋਂ ਮੈਂ ਤੇ ਆਪ ਤੁਸੀਂ ਤੇ ਹੀ ਘਰ ਦੇ ਮੇਰੇ ਘਰੇ ਮੰਮੀ ਡੈਡੀ ਘਰੇ ਹੀ ਤੇ ਬਸ ਇਹੋ ਜਦੋਂ ਉਹਨਾਂ ਨੇ ਕਿਹਾ ਬੰਨ ਟੁੱਟ ਗਿਆ ਮੈਂ ਭੱਜ ਕੇ ਆ ਟਰੈਕਟਰ ਨਿਕਲਿਆ ਗੱਡੀ ਨਿਕਲੀ ਆ ਤੇ ਜਾਂ ਬਸ ਡੰਗਰ ਨਿਕਲੇ ਹੋਰ ਕੁਛ ਨਹੀਂ ਨਿਕਲਿਆ ਇੰਨੀ ਇਜਾਜ਼ਤ ਨਹੀਂ ਹੋਈ ਪਈ ਇੱਕ ਚਮਚਾ ਹੀ ਕੱਢ ਲਈ ਸੀ ਕਪੜੇ ਨਿਕਲੇ ਕਪੜੇ ਮੈਂ ਯਾਰਾਂ ਦੋਸਤਾਂ ਦੇ ਪਾ ਕੇ ਪਾਉਣ ਲਿਆ ਆਪਣੇ ਹੁਣ ਸਾਰਾ ਸਮਾਨ ਤੁਹਾਡਾ ਰੁੜ ਗਿਆ ਕੱਢਣ ਦਾ ਟਾਈਮ ਹੀ ਨਹੀਂ ਮਿਲਿਆ ਵੀਰ ਜੀ ਕਪੜਾ ਰੁੜ ਗਿਆ ਸਾਰਾ ਕੋਈ ਹਾ ਫਰਿਜਾਂ ਲੱਗੀਆਂ ਨੇ ਪੇਟੀਆਂ ਇੱਧਰ ਲੱਗੀਆਂ ਆ ਤੇ ਦੋਵੇਂ ਪੋਸ਼ਨ ਭਰੇ ਸਾਰੇ ਸਮਾਨ ਉੱਪਰ ਚੜਿਆ ਨਹੀਂ ਜਾ ਰਿਹਾ 골ਡ ਨਹੀਂ ਨਿਕਲੇ 10 ਰੁਪਏ ਨਹੀਂ ਨਿਕਲੇ ਇਹਦੇ ਅੰਦਰੋਂ ਤੇ ਮੈਂ ਅਪੀਲ ਕਰਦ ਰਿਆਂ ਸਾਰਿਆਂ ਸਰਕਾਰ ਨੂੰ ਹੀ ਕੀਤੀ ਮੈਂ ਹਾਰਕਣੂ ਕੀਤੀ ਇੱਥੇ ਫੌਜੀ ਵੀ ਆਉਂਦੇ ਰਹੇ ਉਹਨਾਂ ਸਰਦਾਰ ਬੰਦਾ ਯਾਰ ਮੈਂ ਫੌਜੀਆ ਦੇ ਪੈਰੀ ਪੈ ਗਿਆ ਬਿਹਾਰੀਆਂ ਦੇ ਪੈਰੀ ਪਿਆ ਮੈਂ ਤੇ ਮੈਂ ਮੇਰੇ ਡਾਕੂਮੈਂਟ ਜਰੂਰੀ ਕੱਢ ਦੋ ਕੁਝ ਨਹੀਂ ਹੋਰ ਕੱਢਣਾ ਮੈਂ ਕਿਹੜਾ ਕੱਢ ਲੈਣਾ ਵੀਰੇ ਏਸੀ ਲੈ ਲੈਣੇ ਸਾਰਾ ਕੁਝ ਲੈਣਾ ਮੈਂ ਇਹੋ ਕਹ ਮੇਰੇ ਡਾਕੂਮੈਂਟ ਕੱਢ ਦੋ ਮੈਂ ਗਾਂ ਦੀ ਆਪਣੀ ਸੋਚ ਸੋਚ ਲਾਂ ਆ ਤਨ ਤੇ ਕਪੜਾ ਰਹਿ ਗਿਆ ਬਸ ਬਸ ਜੀ ਤੁਸੀਂ ਬਨ ਤੇ ਉੱਥੇ ਰੋ ਵੀ ਰਹੇ ਸੀਗੇ ਜੀ ਵੀਡੀਓ ਤੁਹਾਡੀ ਸਾਹਮਣੇ ਆ ਰਹੀ ਹੈ ساری ਰਾਤ ਮੈਂ ਪਿੰਡ ਦਾ ਮਜੂਦਾ ਸਰਪੰਚ ਹਾਂ ਸਾਰੀ ਰਾਤ ਮੇਰੇ ਨਾਲ ਟਰੈਕਟਰ ਲੈ ਕੇ ਸਾਰੀ ਰਾਤ ਅਸੀਂ ਬਨ ਬੰਦੇ ਰਹੇ ਹਾਂ ਜਦੋਂ ਕਿ ਨਾਂ ਦਾ ਲਾਸਟ ਹੋ ਗਈ ਆ ਕਹਿੰਦਾ ਵੀਰ ਭੱਜ ਲਈ ਮੈਂ ਤੂੰ ਟਰੈਕਟਰ ਭਜਾ ਕੇ ਪਿੰਡ ਨੂੰ ਅਗਾਹ ਕਰਦੇ ਮੈਂ ਮਗਰ ਭੱਜਾਂ ਮੈਂ ਮਗਰ ਮਗਰ ਭੱਜ ਗਏ ਨੇ ਵਿਚਾਨੇ ਗਾਹ ਕੀਤਾ ਸਾਨੂੰ ਕੀ ਪਤਾ ਵੀ ਸਾਡੇ ਘਰ ਤੇ ਟੈਕ ਹੋ ਜਾਣਾ ਤੇ ਇੰਨਾ ਜ਼ਿਆਦਾ ਮਾੜੀ ਹਾਲਤ ਤੁਸੀਂ ਸੇਵਾ ਚ ਲੱਗੇ ਹੋਏ ਸੀ ਪਰ ਤੁਹਾਨੂੰ ਇਹ ਦਿਮਾਗ ਚ ਘਰ ਬਿਲਕੁਲ ਨਹੀਂ ਸੀ ਆਪਣਾ ਮੇਰੀ ਮੇਰੇ ਮਮਾ ਨੇ ਖੁਸ਼ਾਲ ਨੂੰ ਧਾਰੀਗਲ ਦੇ ਮੁੰਡੇ ਨੂੰ ਪੰਜ ਵਾਰੀ ਫੋਨ ਲਾਇਆ ਜੀ ਵੀ ਸਾਡੇ ਘਰੋਂ ਸਮਾਨ ਹੀ 베ੜੀ ਸਾਨੂੰ ਲੈ ਦੋ ਤੋ ਅੱਗੋਂ ਕਹਿੰਦਾ ਵੀ ਮੈਂ ਤੁਹਾਡਾ ਠੇਕਾ ਲਿਆ ਜੀ ਮੈਂ ਪੰਜ ਵਾਰੀ ਉਹਨੂੰ ਫੋਨ ਲਾਇਆ ਠੀਕ ਹੈ ਮੈਨੂੰ ਮੈਨੂੰ ਇਟਲੀ ਬੈਠੇ ਨੇ ਮੈਂ ਪੰਜ ਵਾਲੀ ਫੂਲ ਆਇਆ ਮੈਂ ਉਹਨੂੰ ਕਿਹਾ ਵੀ ਬਾਜੀ ਸਾਡਾ ਕਹਿੰਦਾ ਵੀ ਮੈਂ ਤੁਹਾਡਾ ਠੇਕਾ ਨਹੀਂ ਲਿਆ ਮੈਨੂੰ ਬਲੌਗ ਮਾਰਤਾ ਹਨਾ ਜੀ ਚਲੋ ਮੈਂ ਕਿਹਾ ਕੋਈ ਨਹੀਂ ਇਹ ਮੇਰਾ ਬਰਾਦਰ ਹੀ ਹਨਾ ਜੀ ਜੋ ਬੋਟਾਲੇ ਮੁੰਡੇ ਖੜਦਾ ਰਿਆ ਜਦੋਂ ਸਾਡੀ ਲੋੜ ਸੀ ਨਾ ਅਸੀਂ ਆਪਣੇ ਉਹ ਤੇਲ ਫੂਕੇ ਜਾਂਦੇ ਰਹੇ ਅੱਜ ਇਹ ਬੰਦੇ ਨੇ ਕੱਲ ਤਾਂ ਰਿਆਲ ਸਾਹਿਬ ਆਏ ਆ ਟਰਾਲੀ ਤੋਂ ਉਹਨੂੰ ਲੈ ਕੇ ਆਏ ਨੇ ਤੁਸੀਂ ਸਾਡੇ ਘਰ ਦੇ ਲਾਗੇ ਨੇ ਪਤਾ ਨਹੀਂ ਉਧਰੋਂ ਵੀਡੀਓ ਬਣਾ ਕੇ ਕਿਧਰੋਂ ਚੱਲ ਗਏ ਨੇ ਕਿ ਮੈਂ ਕੋਹਨ ਨਾਲ ਫੇਰਾ ਮਾਰ ਕੇ ਆਇਆ ਠੀਕ ਜੀ ਇੱਥੇ ਸਾਡੇ ਕੋਈ ਨਹੀਂ ਜੇ ਵਾਡਾ 골ਡ ਵੀ ਸਾਰਾ ਕੁਝ ਰੋੜ ਗਿਆ। ਭਾਜੀ ਮੈਂ ਤੁਹਾਨੂੰ ਦੱਸਣ ਦੇ ਆ ਆ ਘਰ ਸੀ ਬੜੀ ਮਿਹਨਤ ਦੇ ਨਾਲ ਆ ਘਰ ਬਣਾਇਆ ਸੀ ਬਾਈ ਹੁਣਾਂ ਨੇ। ਬਹੁਤ ਸਪਨੇ ਹੁੰਦੇ ਆ ਬਾਹਰ ਰਹਿ ਕੇ ਆਪਣੇ ਘਰ-ਬਾਰ ਛੱਡਣੇ ਸੌਖੇ ਨਹੀਂ ਹੁੰਦੇ। ਜਿੱਦਨ ਭਾਜੀ ਟੁੱਟਾ ਨਾ ਉਹ ਦਿਨ ਇੱਥੇ ਰਾਤ ਰਹੇ ਆ ਕੱਚਾ ਦੁੱਧ ਪੀ ਕੇ ਗੁਜ਼ਾਰਾ ਕੀਤਾ। ਕੋਈ ਨਹੀਂ ਆਇਆ। ਹਜੇ ਵੀ ਚਾਦਰ ਪਈ ਆ ਵੀਰ ਜਣੀ ਮਰਹਾ ਕੇ 4 ਦਿਨ ਲੈ ਕੇ ਸੌਂਦਾ ਰਿਹਾ ਥੱਲੇ। ਕੱਲੀ ਕੁਝ ਆਦਰ ਕੋਈ ਨਹੀਂ ਇੱਥੇ ਪਹੁੰਚਿਆ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ ਕੁਝ ਨਹੀਂ ਕੋਈ ਨਹੀਂ ਪਹੁੰਚਿਆ ਵੀਰ ਟਰਾਲੀ ਤੰਬੂ ਲਾਇਆ ਭਾਜੀ ਟਰਾਲੀ ਤੰਬੂ ਲਾਇਆ ਇੱਥੇ ਰਹਿ ਰਹੇ ਆ ਇਟਲੀ ਤੋਂ 9 ਸਾਲਾਂ ਬਾਅਦ ਆਇਆ ਵੀਰ ਅਸੀਂ ਵਿਆਹ ਕਰਨਾ ਹੈ ਇਹਦਾ ਵੱਡੇ ਦਾ ਜਨਵਰੀ ਚ ਵਿਆਹ ਸਾਡਾ ਤੇ ਵਿਆਹ ਕਰਨਾ 9 ਸਾਲਾਂ ਬਾਅਦ ਆਇਆ ਤੁਹਾਡੀ ਤਿਆਰੀ ਸੀ ਕਿ ਜਦੋਂ ਰੁੜਿਆ ਤਾਂ ਆਏ ਹੋ ਨਹੀਂ ਨਹੀਂ ਜੀ ਮੈਂ ਤੇ ਜਦੋਂ ਵੇਖਿਆ ਸੀ ਫਿਰ ਮੈਂ ਆਪ ਆਇਆ ਸੀ ਉਸੇ ਲਈ ਇਹ ਤੇ ਨਹੀਂ ਆਉਣ ਦਿੰਦੇ ਮੈਨੂੰ ਮੈਂ ਤਾਂ ਜਨਵਰੀ ਚ ਆਉਣਾ ਸੀ ਫਿਰ ਕਹਿੰਦੀ ਨਹੀਂ ਫਿਰ ਮੈਂ ਆ ਗਿਆ ਕਿੰਨੇ ਸਾਲ ਇਟਰੀ ਲਾਏ ਤੁਸੀਂ ਮੈਂ 9 ਸਾਲ ਲਾਇਆ ਭਾਜੀ ਸਾਰੀ ਕਮਾਈ ਰੁੜ ਗਈ ਸਾਰੀ ਸਾਰੀ 9 ਸਾਲਾਂ ਚ ਇੱਕ ਪਹਿਲੀ ਵਾਰ ਹੀ ਆਏ ਵੇ ਜੀ ਪਹਿਲੀ ਵਾਰ ਆਏ ਪਹਿਲੀ ਵਾਰ ਆਏ 9 ਸਾਲਾਂ ਨੇ ਪਹਿਲੀ ਵਾਰ ਹੀ ਆਇਆ ਮੈਂ ਭਾਜੀ ਆ ਆ ਅੱਜ ਤੋਂ ਅੱਜ ਇੱਥੇ ਸਾਰਾ ਸਮਾਨ ਸੀ ਸਾਰਾ ਕੁਝ ਆ ਜਿੱਦਾਂ ਪੋਸ਼ਣ ਖੜਾ ਹੈ ਉਹਦੇ ਵਾਲਾ ਪੋਸ਼ਣ ਆਇਆ ਪੋਸ਼ਣ ਖੜਾ ਹੈ ਨਾ ਮਤਲਬ 9 ਸਾਲ ਤੁਸੀਂ ਜਦੋਂ ਘਰ ਬਣਾਉਣਾ ਸ਼ੁਰੂ ਕੀਤਾ ਉਦੋਂ ਇਹੀ ਮਨ ਦੇ ਵਿੱਚ ਹੁੰਦਾ ਨਾ ਕਿ ਆਹ ਸਮਾਨ ਤਿਆਰ ਹੋ ਗਿਆ ਏਸੀ ਲੱਗ ਗਿਆ ਫਰਿੱਜ ਲੱਗ ਗਿਆ ਏਸੀ ਅੰਦਰ ਕਿੰਤ ਨਹੀਂ ਸੀ ਲੱਗਿਆ ਸੋਫੀ ਸਾਡੇ ਅੰਦਰ ਸਾਰਾ ਸਮਾਨ ਕੁਝ ਨਿਕਲੇ ਨਹੀਂ ਕਿਸ ਦੀ ਨਜ਼ਰ ਪੰਜਾਬ ਨੂੰ ਲੱਗੀ ਆ ਦੇਖੋ ਬਿਲਕੁਲ ਇਹ ਤੁਹਾਡੇ ਤੋਂ ਅਸੀਂ ਤਸਵੀਰਾਂ ਲੈ ਵੀ ਲੈਨੇ ਆ ਤੁਸੀਂ ਕਹਿ ਰਹੇ ਸੀ ਬਾਈ ਕੁਝ ਗੱਲ ਕਹਿ ਰਹੇ ਸੀ ਕਿ ਗਲਤ ਮਦਦ ਜਾਰੀ ਹੈ ਤੁਹਾਡੇ ਵੱਲੋਂ ਅਪੀਲ ਭਾਜੀ ਇੱਥੋਂ ਵੀਡੀਓ ਬਣਾ ਕੇ ਜਾਂਦੇ ਆ ਆਪਣਾ ਕਾਊਂਟ ਨੰਬਰ ਦੇਣ ਦੇ ਆਪਣਾ ਨੰਬਰ ਦੇ ਰਹੇ ਮੇਰੇ ਨਾਂ ਤੇ ਫੇਕ ਬਣ ਰਿਹਾ ਭਾਜੀ ਸਭ ਕੁਝ ਤੁਸੀਂ ਨੰਬਰ ਬੋਲ ਦਿਓ ਇੱਕ ਵਾਰ ਮੇਰਾ ਨੰਬਰ ਹੈਗਾ 98765 31999 ਵੀਰ ਜੀ 9876531999 ਇਹੋਲੇ ਨਹੀਂ ਲੱਗਦਾ ਵੀ ਜੀ ਸ਼ਾਮ ਨੂੰ ਲੱਗਦਾ ਆ 8 ਵਜੇ ਤੋਂ ਬਾਅਦ ਲੱਗਦਾ ਆ ਬਾਈ ਮਹਿਸੂਸ ਕੀ ਕਰਦੇ ਹੋ 9 ਸਾਲ ਮਿਹਨਤ ਕੀਤੀ ਕਮਾਇਆ ਕਿ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਪਰ ਅੱਜ ਉੱਥੇ ਪ੍ਰਮਾਤਮਾ ਨੇ ਖੜਾ ਕਰਤਾ ਕਿ ਆਪਣਾ ਨੰਬਰ ਦੇਣਾ ਪੈ ਰਿਹਾ ਜਿੱਦੋ ਤੇ ਗੱਲਤਾ ਭਾਜੀ 0 ਤੇ ਜਿੱਦੋ ਤੇ ਲਿਆਤਾ ਚੰਨੋ ਮਤਲਬ ਆ ਵੀ ਭਾਜੀ ਸਾਰੀਆਂ ਰੋਡੀਆਂ ਬਾਬਾ ਮੁਰਾਰਾਮ ਦਸਦੀ ਐਨੀ ਕਿਰਪਾ ਪਹਿਲੀ ਵੀ ਆਪਣੇ ਖੁੱਲੀ ਕੇ ਗੱਲ ਦੀ ਕਮੀ ਨਹੀਂ ਬਸ ਫਸਲਾਂ ਰੋੜ ਜਾਂਦੀ ਆ ਧੱਕਾ ਨਾ ਵਜਦਾ ਭਾਈ ਫੇਰ ਅਸੀਂ ਕਹਿਣਾ ਕਿ ਸਾਰੇ ਨਾਲ ਆ ਸਾਰਿਆਂ ਦੇ ਨਾਲ ਹੀ ਆ ਜਿਹੜਾ ਧੱਕਾ ਵਜਦਾ ਯਾਰ ਕੋਈ ਵੀ ਆਈਂ ਜੇ ਕੋਈ ਨਹੀਂ ਛੜਾ ਕਰਦੀ ਹੁਣ ਵਿਆਹ ਸੀ ਨਾ ਤੁਹਾਡਾ ਜਨਵਰੀ ਚ ਜਨਵਰੀ ਚ ਭਾਵੇਂ ਦੂਜੇ ਆਮ ਪਾਰ ਜੋ ਹਾਲਾਤ ਹੁਣ ਬਣ ਗਏ ਆ ਤੁਹਾਡੇ ਹੁਣ ਇਹ ਕੋਈ ਬੈਕਅਪ ਕੁਝ ਹੈ ਤੁਹਾਡੇ ਕੋਲ ਕਰਾਂਗੇ ਹੁਣ ਚਲੋ ਤੁਹਾਨੂੰ ਪਤਾ ਹੀ ਆ ਕਮਾਈ ਕਰਾਂਗੇ ਫੇਰ ਪਾਵਾਂਗੇ ਕੋਈ ਦਿਨ ਇੱਥੇ ਸੁਨੰਦ ਸ਼ਰਮਾ ਵੀ ਪਹੁੰਚੇ ਨੇ ਕਿਸ ਦੀ ਨਜ਼ਰ ਪੰਜਾਬ ਨੂੰ ਲੱਗੀ ਆ ਇਹ ਬਹੁਤ ਮਾੜੇ ਹਾਲਾਤ ਤੁਸੀਂ ਦੇਖ ਰਹੇ ਹੋ ਤੁਸੀਂ ਕਈ ਇਲਾਕਿਆਂ ਦੇ ਵਿੱਚ ਗਏ ਅੱਜ ਦੇ ਹਾਲਾਤ ਕੀ ਮਹਿਸੂਸ ਕਰ ਰਹੇ ਹੋ ਕਈ ਵਾਰੀ ਨਾ ਮੈਂ ਬੋਚਨ ਕੀ ਤਰ੍ਹਾਂ ਸਮਝ ਸਕੀ ਹਾਂ ਕਿਉਂਕਿ ਰੋਕਲ ਵੀ ਹਲਕਾਰ ਰਹੇ ਹਨੀ ਸੋਦੀ ਕੀਮਤ ਮੈਂ ਸਮਝ ਲਈ ਅਜਰ ਤੁਸੀਂ ਬਹੁਤ ਮਿਹਨਤ ਕੀਤੀ ਹੁੰਦੀ ਹੈ ਤੁਸੀਂ ਬੜੇ ਸਾਲ ਲਾਏ ਹੁੰਦੇ ਨੇ ਤੇਦਰੋ ਤੁਹਾਡੇ ਹੱਥੋਂ ਇੱਕਦਮ ਕੋਈ ਚੀਜ਼ ਨਿਕਲ ਜਾਂਦੀ ਹੈ ਨਾ ਉਦੋਂ ਸਾਨੂੰ ਸਮਝ ਕੁਝ ਨਹੀਂ ਲੱਗਦੀ ਸਾਡੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਸਾਨੂੰ ਲੱਗਦਾ ਹੈ ਇਹ ਜਿਵੇਂ ਇਹ ਕਹਿ ਰਹੇ ਹਨ ਕਿ ਕੋਈ ਫੇਕ ਅਕਾਊਂਟ ਬਣਾ ਰਹੇ ਨੇ ਲੋਕ ਇਹਨਾਂ ਦਾ ਨੰਬਰ ਕਰਕੇ ਕਈ ਵਾਰੀ ਬਾਰੇ ਸਾਰੇ ਜਣੇ ਤੁਹਾਡੇ ਨਾਲ ਹੁੰਦੇ ਨੇ ਤੁਹਾਨੂੰ ਦਿਖਾ ਰਹੇ ਹੁੰਦੇ ਨੇ ਕਿ ਅਸੀਂ ਤੁਹਾਡੇ ਨਾਲ ਖੜੇ ਆ ਪਰ ਜੇ ਅਸਲੋਂ ਵੇਖਿਆ ਜਾਵੇ ਤੇ ਅਸਲੋਂ ਬੰਦਾ ਇਕੱਲਾ ਹੀ ਜੂਝ ਰਿਹਾ ਹੁੰਦਾ ਹੈ ਇਹ ਮੈਂ ਚੀਜ਼ ਆਪਣੀ ਜ਼ਿੰਦਗੀ ਚ ਐਕਸਪੀਰੀਅੰਸ ਕੀਤੀ ਹੈ ਮੈਂ ਉਸ ਐਕਸਪੀਰੀਅੰਸ ਤੋਂ ਬੋਲ ਸਕਦੀ ਹਾਂ ਔਰ ਘਰ ਇੱਕ ਐਸੀ ਆ ਚੀਜ਼ ਹੈ ਕਿ ਹਰੇਕ ਇਨਸਾਨ ਜਿਹੜਾ ਹੈ ਨਾ ਉਹ ਆਪਣੀ ਛੱਤ ਲਈ ਮਿਹਨਤ ਕਰਦਾ ਹੈ ਕਿ ਮੈਂ ਸਿਕਿਉਰ ਰਹਾ ਜ਼ਿੰਦਗੀ ਦੇ ਵਿੱਚ ਮੇਰੇ ਕੋਲ ਆਪਣੀ ਛੱਤ ਹੋਵੇ ਮੈਂ ਇੱਕ ਕੁੜੀ ਹਾਂ ਮੈਂ ਮਿਹਨਤ ਕਰ ਰਹੀ ਹਾਂ ਆਪਣੇ ਲਈ ਕਿ ਮੈਂ ਵੀ ਆਪਣੇ ਕਰਦਨੋਂ ਉਹ ਚੀਜ਼ ਦੇ ਸਕਾਂ ਪਰ ਇਹ ਚੀਜ਼ एकदम ਸੂਸ ਹੋਈ ਕਿ ਇਹਨੇ ਸਾਲ ਜਿਵੇਂ ਉਹ ਕਹ ਰਹੀ ਕਿ 9 ਸਾਲ ਮਿਹਨਤ ਕੀਤੀ ਮਿਹਨਤ ਕਰਨ ਤੋਂ ਬਾਅਦ ਜੇ ਉਹਨਾਂ ਨੇ ਕੁਝ ਖੜਾ ਕੀਤਾ ਤੇ ਉਹ ਇੱਕਦਮ ਜੇ ਪਾਣੀ 'ਚ ਬੈ ਗਿਆ ਨਾ ਤੇ ਉਹ ਉਹ ਤੁਸੀਂ ਕਦੀ ਵੀ ਇਹ ਇਹ ਇਹਦੇ ਨਾਲ ਇਹਨਾਂ ਨੂੰ ਇੱਕ ਗੱਲ ਹੈ ਮੈਂ ਇੱਕ ਗੱਲ ਤੁਹਾਨੂੰ ਦਾਵੇ ਨਾ ਕਰਨੀ ਕਿ ਜਦੋਂ ਤੁਹਾਡੇ 'ਚ ਇਹਨੂੰ ਦੁਬਾਰਾ ਬਣਾਉਣ ਦੀ ਹਿੰਮਤ ਆਉਣੀ ਹੈ ਨਾ ਉਹ ਉਹ ਇੱਕ ਅਲੱਗ ਸ਼ਕਤੀ ਉਹ ਇੱਕ ਅਲੱਗ ਊਰਜਾ ਸਾਡੇ ਅੰਦਰ ਆਉਂਦੀ ਹੈ ਜਦੋਂ ਬੰਦਾ ਇਹ ਸੋਚਦਾ ਕਿ ਚਲ ਜੇ ਮੈਂ ਤੁਹਾਨੂੰ ਕੁਦਰਤ ਨੇ ਮਾਰ ਮਾਰੀ ਮੈਨੂੰ ਮੈਨੂੰ ਹੋਰ ਹੀ ਤਰੀਕੇ ਨਾਲ ਮਾਰ ਵੱਜੀ ਸੀ ਜ਼ਿੰਦਗੀ 'ਚ ਹਨਾ ਪਰ ਮੈਨੂੰ ਇਹ ਨਾ ਪਤਾ ਹੈ ਜਦੋਂ ਇਨਸਾਨ ਆਪ ਉੱਠਦਾ ਹੈ ਨਾ ਦੁਬਾਰਾ ਤੇ ਮੈਂ ਸਭ ਨੂੰ ਇਹ ਦਿਲੋਂ ਕਹੂੰਗੀ ਕਿ ਕਿਸੇ ਤੋਂ ਮਦਦ ਮੰਗਣ ਦੀ ਲੋੜ ਹੈ ਵੀ ਨਹੀਂ ਜਿਹੜਾ ਆ ਆਪ ਆਵੇ ਜਿਹੜਾ ਆਪ ਤੁਹਾਡੀ ਮਦਦ ਕਰੇ ਉਹ ਜੀ ਸਦਕੇ ਆਵੇ ਕਦੇ ਕਿਸੇ ਕੇ ਹੱਥ ਨਾ ਫੈਲਾਇਓ ਕਦੇ ਕਿਸੇ ਨੂੰ ਇਹ ਨਾ ਆਖਿਓ ਵੀ ਮੇਰੀ ਆ ਕੇ ਮਦਦ ਕਰੋ ਤੁਸੀਂ ਆਪੇ ਹੀ ਕਰ ਲੈਣਾ ਤੁਸੀਂ ਜਵਾਨ ਤਗੜੇ ਮੁੰਡੇ ਹੋ ਪੰਜਾਬ ਦੇ ਮੁੰਡਿਆਂ ਤੁਸੀਂ ਆਪੇ ਸਾਰਾ ਕੁਝ ਕਰ ਲੈਣਾ ਇਸ ਕਰਕੇ ਕਦੇ ਕਿਸੇ ਤੋਂ ਕਿਉਂਕਿ ਅੱਜ ਦੀ ਜਿਹੜੀ ਆਪਾਂ ਕਿਸੇ ਤੋਂ ਮਦਦ ਮੰਗੀ ਹੈ ਨਾ ਉਹ ਸਾਰੀ ਜ਼ਿੰਦਗੀ ਸਾਡੇ ਤੇ ਲਈ ਨਹੀਂ ਜਾਂਦੀ ਸ ਉਹ ਕਰਜ਼ਾ ਇੱਕ ਅਲੱਗ ਉਹ ਪੈਸੇ ਦਾ ਵੀ ਕਰਜ਼ਾ ਨਹੀਂ ਹੁੰਦਾ ਉਹ ਇੱਕ ਅਲੱਗ ਕਰਜ਼ਾ ਸਾਡੇ ਤੇ ਚੜ ਜਾਂਦਾ ਪਰ ਮੇਰੀ ਦੁਆ ਹੈ ਤੁਹਾਡੇ ਨਾਲ ਕਿ ਤੁਹਾਨੂੰ ਪਰਮਾਤਮਾ ਹੋਰ ਹਿੰਮਤ ਦੇਵੇ ਕਿ ਤੁਸੀਂ ਇਹਨੂੰ ਦੁਬਾਰਾ ਖੜਾ ਕਰੋ ਤੇ ਮੈਂ ਜਿੱਥੇ ਵੀ ਤੁਹਾਡੀ ਹੈਲਪ ਕਰ ਪਾਈ ਮੈਂ ਹਮੇਸ਼ਾ ਤੁਹਾਡੇ ਨਾਲ ਖੜੀ ਹਾਂ ਤੁਸੀਂ ਤੰ ਤੇ ਹੰਡਾਈ ਆ ਜੀ ਇਹ ਤਾਂ ਫੇਰ ਰੁੜ ਗਿਆ ਇਹ ਬਣਾ ਕੇ ਰੁੜ ਗਿਆ ਜੇ ਰੱਬ ਨਾ ਕਰੇ ਸਾਡੇ ਨਾਲ ਅਜਿਹਾ ਹੋਵੇ ਫਿਰ ਸਾਡੇ ਤਾਂ ਹੌਸਲੇ ਚੱਕਨਾ ਚੂਰ ਹੋ ਜਾਣਗੇ ਪੰਜਾਬੀਆਂ ਦੇ ਨਹੀਂ ਹੁੰਦੇ ਨਹੀਂ ਹੁੰਦੇ ਮੈਂ ਕੁੜੀ ਹਾਂ ਮੈਂ ਫਿਰ ਉੱਥੇ ਖੜ ਗਈ ਹੈ ਨਾ ਮੈਂ ਤਾਂ ਹੀ ਕਹੇ ਵੀ ਜੋ ਇਸ ਟਾਈਮ ਇਨਾਂ ਨੂੰ ਇਹ ਦੇਖ ਕੇ ਮਹਿਸੂਸ ਹੋ ਰਿਹਾ ਨਾ ਪਰ ਜਦੋਂ ਇਹਨਾਂ ਨੇ ਇਹਨੂੰ ਦੁਬਾਰਾ ਖੜੇ ਕਰਨਾ ਨਾ ਉਹ ਜ਼ਿੰਦਗੀ ਦੇ ਵਿੱਚ ਤੁਸੀਂ ਉਸ ਚੀਜ਼ ਨੂੰ ਉਹਦੀ એનર્ਜੀ ਨੂੰ ਤੁਸੀਂ ਕਦੇ ਹੋਰ ਕਿਸੇ ਚੀਜ਼ ਨਾਲ ਵਟਾ ਨਹੀਂ ਸਕਦੇ ਉਹ ਇੱਕ ਅਲੱਗ ਇਹ ਸਾਨੂੰ ਕਹਿ ਲੋ ਗੁਰਤੀ ਚ ਮਿਲਿਆ ਨੇ ਚੀਜ਼ ਆ ਅਸੀਂ ਵੈਸੇ ਹੀ ਕਹਿ ਲੋ ਹਿਮੱਤ ਜਵਲਦੇ ਆ ਮਾਜੀ ਵਾਲਿਆਂ ਨੂੰ ਵੈਸੇ ਹੀ ਪ੍ਰਮਾਤਮਾ ਨੇ ਇਹ ਚੀਜ਼ ਗੁਰਤੀ ਚ ਦਿੱਤੀ ਹੈ ਕਿ ਸਾਡੇ ਚ ਹਿੰਮਤ ਹਿੰਮਤ ਹੈ ਮੈਂ ਕੱਲ ਅਸੀਂ ਜਦੋਂ ਉਧਰਲੇ ਪਾਸੇ ਗਏ ਮੈਂ ਕੱਲ ਜਨਾਲਾ ਸਾਈਡ ਤੇ ਸੀ ਤੇ ਬਾਪੂ ਜੀ ਉਹ ਆਏ ਜਾਂਦੇ ਅਸੀਂ ਵੀਡੀਓਸ ਤੇ ਦੇਖ ਰਹੇ ਹਾਂ ਅੱਦੇ ਇੰਨੇ ਇੰਨਾ ਸਰੀਰ ਭਿਜਿਆ ਉਹ ਚੋਂ ਨਿਕਲ ਕੇ ਆਏ ਤਾਂ ਫਿਰ ਵੀ ਬੋਲ ਰਹੇ ਨੇ ਚੜ੍ਹਦੀ ਕਲਾ ਚ ਸੋ ਇਹ ਇਹ ਚੀਜ਼ਾ ਸਾਨੂੰ ਸਾਡੇ ਬਜ਼ੁਰਗਾਂ ਤੋਂ ਮਿਲੀਆਂ ਸਾਨੂੰ ਸਾਡੀ ਧਰਤੀ ਤੋਂ ਮਿਲੀਆਂ ਜੇ ਗੁਰਤੀ ਨਾ ਹੁੰਦੀ ਇਹ ਮਹਿਸੂਸ ਕਰਦੇ ਹਾਂ ਅਸੀਂ ਅੱਜ ਭੁੱਖੇ ਮਰਨਾ ਸੀਗਾ ਜੇ ਇਹ ਸੇਵਾ ਜੇ ਸਾਡੇ ਚੇ ਨਾ ਗੁਣ ਹੁੰਦਾ ਜੀ ਹਾਂ ਅਸੀਂ ਜਿਵੇਂ ਪਹਿਲੇ ਵੀ ਗੱਲ ਕਰ ਰਹੇ ਸੀ ਵੀ ਪੰਜਾਬ ਆਪੇ ਜੂਝ ਰਿਹਾ ਪੰਜਾਬ ਨੂੰ ਤਾਂ ਨਹੀਂ ਕਿਸੇ ਦੀ ਹੈਲਪ ਮਿਲੀ ਪੰਜਾਬ ਵੱਲ ਤੇ ਨਹੀਂ ਕੋਈ ਵਦਿਆ ਹੈ ਨਾ ਕੋਈ ਕਿਸੇ ਹੋਰ ਸਟੇਟ ਚ ਕੋਈ ਚੀਜ਼ ਹੁੰਦੀ ਪੰਜਾਬ ਹਮੇਸ਼ਾ ਆਪਣਾ ਹੱਥ ਵਧਾਉਂਦਾ ਹੈ ਨਾ ਹਰ ਚੀਜ਼ ਲੈ ਕੇ ਪਹੁੰਚਦੇ ਪਰ ਪੰਜਾਬ ਕੋਲ ਤਾਂ ਨਹੀਂ ਕੋਈ ਆਇਆ ਤੇ ਇਹ ਸਾਡੇ ਸਾਨੂੰ ਗੁਰਤੀ ਮਿਲੀ ਹੈ ਤਾਂ ਹੀ ਅਸੀਂ ਭੁੱਖੇ ਨਹੀਂ ਮਾਰੇ ਕਿ ਕਿੱਥੋਂ ਦੇਖੋ ਚਾਹੇ ਬਾਹਰਲੇ ਦੇਸ਼ਾਂ ਤੋਂ ਲੋਕ ਭੇਜਦੇ ਚਾਹੇ ਇੱਥੋਂ ਵਲੰਟੀਅਰ ਲੋਕ ਰਾਸ਼ਨ ਪਾਣੀ ਜਿਹੜਾ ਤਾਂ ਜਿੰਨਾ ਕਿ ਸਰਦਾ ਹੈ ਹਰ ਇੱਕ ਬੰਦਾ ਆਪਣੇ ਲੈਵਲ ਤੇ ਕਰ ਰਿਹਾ ਸਾਰੀਆਂ ਤੁਸੀਂ ਮਤਾਂ ਦੇਖ ਰਹੇ ਹੋ ਤੁਹਾਨੂੰ ਗਰਾਊਂਡ ਦੇ ਵਿੱਚ ਕੀ ਲੱਗ ਰਿਹਾ ਕਿਹੜੀਆਂ ਮਦਦਾਂ ਦੀ ਲੋੜ ਇਨ੍ਹਾਂ ਲੋਕਾਂ ਨੂੰ ਹੈ ਜੋ ਬਿਲਕੁਲ ਕੰਡੇ ਤੇ ਨੇ ਰਾਸ਼ਨ ਪਹੁੰਚ ਰਿ ਆਉਣ ਵਾਲੇ ਸਮੇਂ ਦੇ ਅੰਦਰ ਜੋ ਇਹਨਾਂ ਦੀ ਹਾਲਾਤ ਹੋਣੇ ਖੁਦ ਆਪਣੇ ਮੂੰਹ ਕਹਿ ਰਿਹਾ ਸੀ 15-15 ਸਾਲ ਉੱਠ ਨਹੀਂ ਸਕਣਾ ਤੁਹਾਨੂੰ ਕੀ ਮਹਿਸੂਸ ਹੋਇਆ ਕਿ ਇਹਨਾਂ ਨੂੰ ਕਿਸ ਤਰੀਕੇ ਦੀ ਮਦਦ ਆ ਲੋਕ ਤੁਹਾਨੂੰ ਸੁਣਦੇ ਆ ਅਪੀਲ ਜ਼ਰੂਰ ਕਰੋ ਕਿ ਆਉਣ ਵਾਲੇ ਸਮੇਂ 'ਚ ਇੱਥੇ ਕਿਵੇਂ ਆਓ ਕੀ ਮਦਦ ਲੈ ਕੇ ਆਓ ਮੈਨੂੰ ਲੱਗਦਾ ਕਿ ਜਿਵੇਂ ਹੱਲੇ ਤਾਂ ਪਾਣੀ ਆਏ ਹੋਏ ਨੇ ਤਾਂ ਪਾਣੀ ਜਿੰਨਾ ਟਾਈਮ ਨਿਕਲ ਰਿਹਾ ਉਹ ਇੱਕ ਵਕਤ ਹੈ ਨਾ ਪਰ ਜਿਹੜਾ ਮੈਂ ਕੱਲ ਸੁਣ ਰਹੀ ਸੀਗੀ ਜਦੋਂ ਅਸੀਂ ਉਧਰ ਜ਼ੀਰੋ ਗਰਾਊਂਡ ਤੇ ਗਏ ਅਜ ਨਾਲੇ ਉਧਰ ਵੀ ਉਹੀ ਗੱਲ ਕਹਿ ਰਹੇ ਕਿ ਜਦੋਂ ਇਹ ਪਾਣੀ ਮੁੱਕ ਜਾਣਾ ਹੈ ਖਤਮ ਹੋ ਜਾਣਾ ਉਸ ਤੋਂ ਬਾਅਦ ਅਸਲ ਪ੍ਰੋਬਲਮ ਸ਼ੁਰੂ ਹੋਣੀ ਹੈ ਉਸ ਤੋਂ ਬਾਅਦ ਇਹਨਾਂ ਦੀ ਅਸਲੀ ਜਿਹੜੀ ਚੀਜ਼ ਆ ਉਹ ਸ਼ੁਰੂ ਹੋਣੀ ਹੈ ਉਦੋਂ ਮੈਂ ਚਾਹੁੰਨੀ ਕਿ ਜਿੰਨਾ ਜਿੰਨੀ ਅੱਜ એનર્ਜੀ ਸਾਰਾ ਪੰਜਾਬ ਇਕੱਠਾ ਹੋ ਕੇ ਦਿਖਾ ਰਿਹਾ ਉਨੀ ਦੁਗਣੀ એનર્ਜੀ ਤੁਸੀਂ ਉਦੋਂ ਦਿਖਾਓ ਜਦ ਇਹ ਪਾਣੀ ਆਪਣੇ ਆਪ ਆਪਣੇ ਰਾਹ ਨੂੰ ਕਿਤੇ ਨਿਕਲ ਗਿਆ ਕਿਉਂਕਿ ਉਦੋਂ ਜ਼ਿਆਦਾ ਜ਼ਰੂਰਤ ਹੋਊਗੀ ਸਾਰਿਆਂ ਨੂੰ ਹੌਸਲਾ ਦੇਖੋ ਇਹਨਾਂ ਦਾ ਠੀਕ ਆ ਰੋਇਆ ਪਰ ਬਿਲਕੁਲ ਚੜ੍ਹਦੀ ਕਲਾ ਚ ਨੇ ਬੜਾ ਰੋਣਾ ਆਉਂਦਾ ਵੀਰ ਇਹ ਇਹ ਦੱਸਿਆ ਨਹੀਂ ਜਾਂਦੀ ਇਹ ਚੀਜ਼ਾਂ ਮਹਿਸੂਸ ਨਹੀਂ ਕਰਾਈਆਂ ਜਾ ਸਕਦੀਆਂ ਇਹ ਚਾਹੇ ਅਸੀਂ ਗੱਲਾਂ ਕਰ ਰਹੇ ਹਾਂ ਨਾ ਇਹ ਇਹਦਾ ਦੁੱਖ ਹੈ ਇਹਨੂੰ ਹੀ ਪਤਾ ਹੈ ਪਤਾ ਕਿਉਂ ਕਿ ਅਸੀਂ ਉਹਨੇ ਥੋੜੀ ਦਰ ਕਿਤੇ ਹੋਰ ਚੱਲ ਜਾਣਾ ਸਾਡਾ ਫਿਰ ਧਿਆਨ ਹੋਰ ਪਾਸੇ ਹੋ ਜਾਣਾ ਕਿਤੇ ਸੋਸ਼ਲ ਮੀਡੀਆ ਤੇ ਲੱਗ ਜਾਣਾ ਹੈ ਸਾਡੇ ਅਗਲੇ ਆਰਟਿਸਟਾਂ ਦੀ ਫੋਟੋਆਂ ਪਾਉਣ ਲੱਗ ਜਾਣਾ ਵੀਡੀਓ ਪਾਉਣ ਲੱਗ ਜਾਣਾ ਗਾਣੇ ਤੇ ਨੱਚਣ ਲੱਗ ਜਾਣਾ ਸਾਡਾ ਇਹ ਕੰ ਇਹਨਾਂ ਨੇ ਤੇ ਇਸ ਚੀਜ਼ ਨੂੰ ਆਪਣੇ ਉੱਤੇ ਹੰਡਾਉਣਾ ਸੋ ਇਹਨਾਂ ਦਾ ਦੁੱਖ ਅਸੀਂ ਨਹੀਂ ਸਮਝ ਸਕਾਂਗੇ ਕਹਿੰਦੇ ਕੱਪੜੇ ਵੀ ਮੰਗ ਕੇ ਪਾਏ ਆ ਬਾਈ ਹਰਾਂ ਨੇ ਜੀ ਗੁਰੂ ਰਾਮਦਾਸ ਦੀ ਕਿਰਪਾ ਏਨੀ ਵੀ ਜੀ ਜੇ ਦੋ ਟਟੀਆਂ ਨਾ ਤਿੰਨ ਪਾਵਾਂਗੇ ਵੀਰੇ ਪਾਵਾਂਗੇ ਆ ਵੱਡੀ ਗੱਲ ਕਰਤੀ ਤੁਸੀਂ ਹੌਸਲਾ ਤੁਹਾਡੇ ਚ ਘਬਰਾਉਣਾ ਨਹੀਂ ਬਾਈ ਬਾਈ ਮੈਂ ਤੁਹਾਨੂੰ ਇਹ ਬੜਾ ਵੱਡਾ ਦਰਦ ਹੈ ਤੁਸੀਂ ਇੰਨੇ ਸਾਲ ਮਿਹਨਤ ਕੀਤੀ ਲੋਕੀ ਕਹਿੰਦੇ ਆ ਵੀ ਇਹਨਾਂ ਕੋ ਪਹਿਲੇ ਬਹੁਤ ਆ ਦੋ ਕਿਲੇ ਵੇਚ ਲੰਗੇ ਪਹਿਲੇ ਨਹੀਂ ਭੋਰਾਂਗੇ ਇਹ ਵਾਹ ਵੈਸੇ ਪਾਵਾਂਗੇ ਵਾਸ ਵਾਹ ਇਹ ਇਹ ਹੌਸਲਾ ਚਾਹੀਦਾ ਬਹੁਤ ਅਕਸਰ ਸਾਨੂੰ ਹੌਸਲਾ ਸਾਡੀ ਜ਼ਮੀਨ ਤਾਂ ਹੁੰਦਾ ਹੈ ਇਹ ਕਹਿੰਦਾ ਜ਼ਮੀਨ ਦਾ ਟੋਟਾ ਤੱਕ ਨਹੀਂ ਵੇਚਣਾ ਬਿਲਕੁਲ ਇਹ ਕਮਾਈ ਕਰਾਂਗੇ ਫਿਰ ਮੈਂ ਅੱਗੇ ਜਿਵੇਂ ਕਹਿ ਕਿ ਹੱਟ-ਕੱਟੇ ਮੁੰਡੇ ਨੇ ਸਾਡੇ ਪੰਜਾਬ ਦੇ ਵੀਰ ਹੋਣੇ ਇਹ ਮਿਹਨਤ ਹੀ ਕਰਨੀ ਆ ਸਾਡਾ ਆਏ ਦਾ ਬਾਪੂ ਹੀ ਨਹੀਂ ਸਾਰੀ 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 ਅੱਛਾ ਤੁਸੀਂ ਤੁਸੀਂ ਫਾਦਰ ਸਾਹਿਬ ਹੋ ਹਾਂਜੀ ਹਾਂਜੀ ਫਿਰ ਇਹ ਜੋ ਇਹ ਦੇਖੋ ਤੁਹਾਡੇ ਮੁੰਡੇ ਕਿੱਡੇ ਤਗੜੇ ਨੇ ਕਈਆਂ ਦੇ ਤਾਂ ਬਹੁਤ ਨੁਕਸਾਨ ਜਾਂਦਾ ਹੈ ਕਈ ਵਾਰ ਤਾਂ ਚੰਗੇ-ਚੰਗੇ ਮੈਲ ਖਾਲੀ ਨੇ ਮੁੰਡੇ ਨਹੀਂ ਮਿਲਦੇ ਨਹੀਂ ਮਿਲਦੇ ਨੇ ਮੇਰੇ ਹਾਂ ਤੁਸੀਂ ਕਿਰਪਾ ਮਾਰੇ ਦੀ ਕਿਰਪਾ ਮਾਰੇ ਦੀ ਉਹਦੀ ਉਹਨੇ ਦੇਣਾ ਸਭ ਕੁਝ ਨਹੀਂ ਦੇਣਾ ਕਮਾਈ ਕਰਾਂਗੇ ਫੇਰ ਬਣਾ ਲਾਂਗੇ ਕੋਈ ਗੱਲ ਨਹੀਂ ਪੁੱਛ ਨਹੀਂ ਆਂਦਾ ਇਹ ਮਾਰੇ ਦੀ ਕਿਰਪਾ ਹੋਣੀ ਚਾਹੀਦੀ ਸਾਡੇ ਸਹੀ ਗੱਲ ਵੱਡੀ ਗੱਲ ਇਹ ਹੈ ਤੁਸੀਂ ਵੀ ਬਿਲਕੁਲ ਤਿਆਰ ਨਹੀਂ ਹੋ ਕਿ ਕੋਈ ਜ਼ਮੀਨ ਦਾ ਟੋਟਾ ਵੇਚ ਕੇ ਦੁਆਰਾ ਖੜਾ ਕਰਾਂਗੇ ਕਮਾਈ ਹੱਥੀ ਕਰਾਂਗੇ ਹੱਥੀ ਕੰਮ ਕਰਕੇ ਹੱਥੀ ਗਿੱਜੇ ਆ ਕੰਮ ਕਰਨ ਨੂੰ ਕਰਾਂਗੇ ਮਿਹਨਤ ਕਰਕੇ ਫੇਰ ਬਣਾਵਾਂਗੇ ਕੋਈ ਗੱਲ ਨਹੀਂ ਫੇਰ ਕੀ ਹੈ ਬਾਬੇ ਬੁੱਢੇ ਸਾਹਿਬ ਦੀ ਮਿਹਰ ਹੋਣੀ ਚਾਹੀਦੀ ਸਾਡੇ ਬਸ ਉਹ ਨਗਰੀ ਉਹਦੀ ਹੋਣੀ ਚਾਹੀਦੀ ਆ ਉਹ ਤਾਂ ਨਹੀਂ ਹੀ ਲਈਦੇ ਪਲਾਂ ਤੇ ਸਾਡੇ ਰੋਣਾ ਆਉਂਦਾ ਪਲਾਂ ਚ ਅਸੀਂ ਹੱਸ ਪੈਂਦੇ ਆ ਇੰਦਾ ਹੀ ਆ ਮੈਂ ਕਹਿ ਰਹੀ ਨਾ ਮੈਂ ਤੇ ਆਪੋ ਜਰਨੀ ਦੇਖੀ ਹੈ ਕਿ 1 ਮਿੰਟ ਚ ਤੁਸੀਂ 2.5 ਜਨਮ ਵੀ ਖਤਮ ਹੋ ਗਏ ਆ ਘਰੇ ਪਤਾ ਹੀ ਨਹੀਂ ਕੁਝ ਨਹੀਂ ਰਿਹਾ ਫਿਰ ਇੱਕਦਮ ਚ ਸੀ ਆ ਹੋ ਜਨੈ ਕਰ ਲਾਂਗੇ ਸਾਰਾ ਕੁਝ ਕਰ ਲਾਂਗੇ ਇਹ ਯਕੀਨ ਮਨ ਨੂੰ ਬਾਪੂ ਜੀ ਮੈਂ 1 ਸਾਲ ਪਹਿਲੇ ਆਪਣੀ ਮਤਲ ਮੇਰੇ ਫਾਦਰ ਸਾਹਿਬ ਗੁਜ਼ਰ ਗਏ ਨੇ ਤੇ ਮੈਂ ਆਪਣੀ ਮਦਰ ਨੂੰ ਆਪਣੇ ਨਾਲ ਇੱਥੇ ਮੋਹਾਲੀ ਰਹਿਣੀ ਉਹਨਾਂ ਨੂੰ ਨਾਲ ਸ਼ਿਫਟ ਕੀਤਾ ਹੈ ਤੇ ਮੈਂ ਉਹਨਾਂ ਨੇ ਕਹਿੰਦੀ ਸੀ ਮੰਮੀ ਮੈਨੂੰ ਤਿੰਨ ਚਾਰ ਸਾਲ ਹੀ ਚਾਹੀਦੇ ਨੇ ਮੈਂ ਸਭ ਕੁਝ ਬਣਾ ਦਾਂਗੀ ਸਭ ਕੁਝ ਤੇ ਪ੍ਰਮਾਤਮਾ ਇਹ ਨਾ ਦੇ ਰਿਹਾ ਹੈ ਕਿਰਪਾ ਕਰ ਰਿਹਾ ਹੈ ਮਤਲਬ ਇਹ ਹੁੰਦਾ ਹੈ ਮੈਂ ਮੈਂ ਕਹਿਣਾ ਨਹੀਂ ਸੀ ਚਾਹੁੰਦਾ ਨਾ ਉਹ ਗੱਲ ਕਰਨੀ ਚਾਹੁੰਦੇ ਸੀ ਤੁਸੀਂ ਸਾਹਮਣੇ ਮੈਡਮ ਹੈ ਇਹਨਾਂ ਨਾਲ ਬਹੁਤ ਕੁਝ ਹੋਇਆ ਬਾਈ ਇਹ ਮੈਡਮ ਰੋਏ ਵੀ ਨੇ ਨਹੀਂ ਰੋਏ ਮਰਨ ਇਹ ਅੱਜ ਨਹੀਂ ਅੱਜ ਤੋਂ ਅਸੀਂ ਤਿੰਨ ਮਹੀਨੇ ਪਿੱਛੇ ਜਾ ਰਹੇ ਹਾਂ ਗੁੱਸਾ ਨਾ ਕਰਿਓ ਮੈਂ ਉਹ ਗੱਲ ਦਾ ਜ਼ਿਕਰ ਕਰ ਰਿਹਾ ਇਹਨਾਂ ਨੇ ਬਹੁਤ ਹਾਲਾਤ ਮਾਰੇ ਦੇਖਿਆ ਬਹੁਤ ਪ੍ਰੈਸ਼ਰਾਈਜ਼ ਹੋਏ ਚਲੋ ਸਾਰੀਆਂ ਗੱਲਾਂ ਅਸੀਂ ਉਹ ਚੀਜ਼ਾਂ ਦੇ ਵਿੱਚ ਕਨਫਲਿਕਟ ਚ ਨਹੀਂ ਪੈਣਾ ਪਰ ਇਸ ਅਸੀਂ ਸਾਡੀ ਕੱਲੀ ਧੀ ਸਾਡੀ ਕੱਲੀ ਕੁੜੀ ਨੇ ਸਾਹਮ ਕੇ ਰੱਖਿਆ ਹੋਇਆ ਦੇ ਪਰਿਵਾਰ ਨੂੰ ਔਰ ਐਡੇ ਵੱਡੇ ਸ਼ਹਿਰ ਚ ਖਰਚਾ ਚੱਲਣਾ ਸੌਖਾ ਨਹੀਂ ਹੁੰਦਾ ਵਾਓ ਕਈ ਬੜਾ ਔਖਾ ਬਹੁਤ ਔਖਾ ਜੀ ਕੀ ਕਰਨਾ ਸਾਨੂੰ ਗੱਲ ਨਹੀਂ ਆਉਂਦੀ ਕਰੀ ਇਹ ਤਾ ਬਿਲਕੁਲ ਤੁਸੀਂ ਵੀ ਉਹ ਨਾ ਪੁਰਾਣਾ ਸਮੇਂ ਨੂੰ ਤੁਸੀਂ ਅਸਲ ਵਿੱਚ ਮੈਂ ਉਹ ਹੀ ਕਹੂੰਗੀ ਮੇਰਾ ਦੁੱਖ ਬਹੁਤ ਛੋਟਾ ਹੈ ਇੱਥੇ ਦੇ ਲੋਕਾਂ ਦਾ ਦੁੱਖ ਬਹੁਤ ਵੱਡਾ ਬਹੁਤ ਵੱਡਾ ਇੱਥੇ ਸਾਰੇ ਮੈਂ ਫੇਰ ਅਪੀਲ ਕਰਦੀ ਹਾਂ ਖਾਸ ਕਰਕੇ ਯੰਗ ਮੁੰਡੇ ਕੁੜੀਆਂ ਤੁਸੀਂ ਸਾਰੇ ਐਸੋ ਵਲੰਟੀਅਰ ਨਿਕਲੋ ਦੇਖੋ ਆਪਣੇ ਨਾਲ ਦੇ ਇਲਾਕੇ ਆ ਜਿੱਥੇ ਉੱਥੇ ਜਾਓ ਦੇਖੋ ਕਿੰਨੂ ਕਿਹੜੀ ਚੀਜ਼ ਦੀ ਲੋੜ ਹੈ ਮੈਂ ਕਹਿੰਨੀ ਚਾਹੇ ਥੋੜਾ ਚਾਹੇ ਬਹੁਤਾ ਜਿੰਨਾ ਥੋੜੇ ਤੋਂ ਸਰਦਾ ਪਲੀਜ਼ ਪਹੁੰਚੋ ਤੇ ਮਦਦ ਕਰੋ ਸਾਰੇ ਬਾਜੀ ਤੇ ਤੇਨਾ ਪੀੜਾ ਸਾਹਿਬ ਆ ਵੱਡੇ ਨਾਲ ਬਾਹਰੋਂ ਮੰਗਾਏ ਇਥੋਂ ਮਾਰਤਾ ਮੰਗਾਏ ਤੇ ਦੋਵੇਂ ਬਾਬੇ ਆਪਣਾ ਕੋਲ ਤੇ ਸਭ ਮੰਗਾਏ ਇੱਕ ਚੜਾਤਾ ਇੱਕ ਉੱਤੇ ਹੂੰ ਉਹ ਛਦੜੀ ਵਾਲਾ ਘੁੰਮਣ ਵਾਲਾ ਉਹ ਅਸੀਂ ਆਨੇ ਆ ਵੀ ਉਹਨਾਂ ਨੂੰ ਕੋਈ ਗੱਲ ਨਹੀਂ ਉਹ ਬਾਬਾ ਜੀ ਨੇ ਰੱਕੇ ਆ ਮੈਂ ਕੱਲ ਪਰਸੋਂ ਲੱਗੇ ਢੱਕਣ ਕੱਢਣ ਮੈਂ ਨਾ ਕੱਢੋ ਉਹ ਕੀਪਦਾ ਬਾਵੇ ਪੂਰੀ ਵਾਲੀ ਨੇ ਢੱਕਿਆ ਉਹਨੇ ਅੱਛਾ ਉਹਨੇ ਆਪਣਾ ਹਿੱਸਾ ਰੱਖਿਆ ਆ ਉਹਦੇ ਕਰਕੇ ਨੇ ਉੱਥੇ ਹਟ ਗਿਆ ਉਹ ਬਾਬਾ ਜੀ ਦਾ ਪੀੜਾ ਸਾਹ ਬੁੱਤੇ ਆ ਉਹ ਬਾਵੇ ਪੂਰੀ ਵਾਲੀ ਦਾ ਚੜਾਉਣ ਵਾਲਾ ਆ ਜੇ ਪਰਲੇ ਵੱਡੇ ਚੜਾਤਾ ਉਹ ਉੱਥੇ ਰਹਿ ਗਿਆ ਨਿੱਕਾ ਰਹਿ ਗਿਆ ਇੱਕ ਦੇ ਉੱਤੇ ਰਹਿ ਗਿਆ ਕੀ ਬਤਾ ਅਸੀਂ ਜਾਨੇ ਵੀ ਉਹਨੇ ਢੱਕਿਆ ਸੀ ਦੇਖੋ ਅਸੀਂ ਆ ਸੇਵਾ ਕੀਤੀ ਦਿੰਨੇ ਕੋਰਤ ਰਹਿੰਦੀ ਆ ਇਹ ਪਿਆਰ ਕੀ ਵੇਖ ਲੈਣਾ ਬਾਬਾ ਜੀ ਦੇ ਉਹ ਇਹਨੇ ਅਗਲਾ ਵੀ ਮੈਂ ਇਹ ਚੜ੍ਹਨੀ ਆ ਇਹ ਚੜਾਤਾ ਬਾਬਾ ਜੀ ਦੇ ਆ ਰਹਿ ਗਿਆ ਆਪਣਾ ਇਹ ਉੱਪਰ ਹੀ ਹਲੇ ਵੀ ਇਹ ਉੱਪਰ ਪੈਂਦੇ ਨੇ ਸਾਰੇ ਪੁੱਛ ਉਸ ਕਮਰੇ ਚ ਤਰੇੜ ਵੀ ਨਹੀਂ ਆਈ ਉਸ ਕਮਰੇ ਚ ਉਹ ਕਮਰੇ ਚ ਪਿੰਡ ਚ ਪੁੱਛ ਲੋ ਜਿੱਦੋਂ ਵੀ ਜਿਹੜਾ ਵੀ ਕੋਈ ਗਰਾਈ ਲਾ ਦਿੰਦਾ ਸਾਂਝੇ ਪਿੰਡ ਚ ਜਿਹੜਾ ਵੀ ਕਹਿ ਦਿੰਦਾ ਜਿੰਨੀ ਕੋਈ ਕਹਦੇ ਜਿੰਨੀ ਕੋਈ ਕਹਦੇ ਮੈਂ ਆਪ ਹੁੰਦਾ ਸੀ ਸਾਡੇ ਸਾਲ ਬਾਅਦ ਹੁੰਦਾ ਕੋਈ ਕੋਈ ਵੀ ਕੋਈ ਪ੍ਰੋਗਰਾਮ ਹੁੰਦਾ ਵਾ ਹਰ ਥਾਂ ਤੇ ਹਿੱਸਾ ਪਾ ਗੁਰੂ ਸਾਹਿਬ ਦੀ ਸ਼ਕਤੀ ਦੇਖੋ ਤੁਸੀਂ ਗੁਰੂ ਮੈਂ ਤੁਹਾਨੂੰ ਦੱਸਾਂ ਤਕਨੀਕੀ ਯੁੱਗ ਦੇ ਵਿੱਚ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ ਪਰ ਜਿੱਥੇ ਗੁਰੂ ਸਾਹਿਬ ਮੌਜੂਦ ਹੈ ਗੁਰੂ ਰਾਮਦਾਸ ਉਹ ਨਹੀਂ ਕੋਈ ਹਲਾ ਸਕਦਾ ਗੁਰੂ ਰਾਮਦਾਸ ਦੀ ਬਾਬਾ ਬੁਢੇ ਸਾਹਿਬ ਦੀ ਇੰਨੀ ਕਿਰਪਾ ਹੈ ਨਾ ਬਸ ਆਣਾ ਮਾਰਵਾਜ ਦੀ ਬਾਕੀ ਤੇ ਪਰਵਾਹ ਨਹੀਂ ਕੋਈ ਵੀਰ ਜੀ ਭਾਵੇਂ ਫਸਲਾਂ ਕੋਈ ਨਾ ਰਹਿੰਦੀ ਵੀਰ ਜੀ ਬਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮਦਦ ਕਰੋ ਯਾਰ ਇਹਨਾਂ ਵੀਰਾਂ ਦੀ ਇਸ ਪਿੰਡ ਦੇ ਵਿੱਚ ਪਹੁੰਚੇ ਆ ਕੋਨੇ ਵਾਲੇ ਬਾਈ ਨੇ ਨੰਬਰ ਵੀ ਦਿੱਤਾ ਮੈਂ ਨੰਬਰ ਫਲੈਸ਼ ਤੇ ਵਿੱਚ ਵੀ ਪਾ ਦੇਣਾ ਇੱਥੇ ਖੜ ਕੇ ਰੋਣਾ ਆਉਂਦਾ ਇੱਥੇ ਆ ਕੇ ਮਹਿਸੂਸ ਕਰੋਗੇ ਉਹ ਦਰਦ ਜਿੰਨਾ ਜੋਗ ਇੱਥੇ ਸੰਸਥਾਵਾਂ ਨੂੰ ਅਸੀਂ ਪਹੁੰਚਾ ਰਹੇ ਹਾਂ ਕੋਸ਼ਿਸ਼ ਹੈ ਇਹਨਾਂ ਦੇ ਪਰਿਵਾਰਾਂ ਦੀ ਮਦਦ ਹੋਵੇ